ਜਿਹੜੇ ਕਨਵੈਂਟੇਰੀਅਨ ਨੇ, ਉਹ ਰਾਜਨੀਤੀ 'ਚ ਕਾਮਯਾਬੀ ਬਹੁਤ ਘੱਟ ਗਈ ਹੁਣ, ਕਿਉਂਕਿ ਪੰਜਾਬੀ ਨਹੀਂ ਬੋਲਣੀ ਆਉਂਦੀ ਇਹਨਾਂ ਨੂੰ। ਆਉਂਦੀ ਨਹੀਂ ਇਹਨਾਂ ਨੂੰ ਪੰਜਾਬੀ, ਕਿਉਂਕਿ ਹੁਣ ਸਨਾਵਰ 'ਚ ਕਿੱਥੇ ਪੰਜਾਬੀ ਹੈ, ਦੂਨ 'ਚ ਕਿੱਥੇ ਪੰਜਾਬੀ ਹੈ, ਪੀਪੀਐਸ 'ਚ ਕਿੱਥੇ ਪੰਜਾਬੀ ਹੈ? ਤੇ ਤਾਈਓ ਫਿਰ ਇਹ ਕੁਝ ਹੋਰ ਹੀ ਬੋਲ ਜਾਂਦੇ ਆ, ਮੇਰੇ ਪਿਤਾ ਸਮਾਨ, ਮੇਰੇ ਪਿਤਾ, ਹਨਾ? ਇਹਨੂੰ ਪਤਾ ਹੀ ਨਹੀਂ ਲੱਗਦਾ he is my father or like my father, ਪਤਾ ਹੀ ਲੱਗਦਾ ਇਹਨਾਂ ਨੂੰ। ਕੋਈ ਕਹਿੰਦੇ ਹੁਣ ਪਹਿਲਾਂ ਝੋਨਾ ਆਊ ਫਿਰ ਝੋਨਾ। ਮੈਂ ਕਿਹਾ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ? ਪਹਿਲਾਂ ਝੋਨਾ ਫਿਰ ਝੋਨਾ, ਉਹੀ ਗੱਲ ਕਹੀ ਮੈਂ ਕਿਹਾ ਚੋਣਾਂ ਹੁੰਦੀਆਂ ਨੇ, ਉਹ ਝੋਨਾ ਹੁੰਦਾ ਹੈ। ਹੁਣ ਪੈਂਤੀ ਪੜ੍ਹੀ ਹੋਵੇ ਤਾਂ ਪਤਾ ਲੱਗੇ। ਅਸੀਂ ਤਾਂ ਰੱਟੇ ਲਾ ਲਾ ਕੇ ਪੈਂਤੀ ਪੜ੍ਹਦੇ ਹਾਂ, ਊੜਾ ਆੜਾ ਈੜੀ ਸੱਸਾ ਹਾ, ਇੱਕ ਦੂਣੀ ਦੂਣੀ ਦੋ ਦੂਣੀ ਚਾਰ, ਇਸ ਤਾਂ ਉੱਥੋਂ ਆਏ ਆ ਜੀ ਥੱਲੋਂ, ਸਾਡੀ ਕੀ ਰੀਸ ਕਰ ਲੈਣਗੇ ਇਹ। ਉਹ ਕੈਪਟਨ ਸਾਹਿਬ ਦੀ ਬੇਟੀ ਕਹਿੰਦੇ ਜੀ ਉਹਨੂੰ ਲਾਂਚ ਕਰਨਾ ਹੈ, ਉਹ ਤਾਂ ਲਾਂਚ ਕਰਦੇ ਆ ਇਹ ਵੀ ਰਾਜਨੀਤੀ 'ਚ ਲਾਂਚ ਕਰਨਾ ਹੈ, ਜਿਵੇਂ ਸ਼੍ਰੀ ਹਰੀਕੋਟਾ ਤੋਂ ਕੋਈ ਰਾਕਟ ਲਾਂਚ ਕਰਦੇ ਆ ਨਾ, ਲਾਂਚ ਕਰਨਾ। ਮੈਂ ਵੀ ਸੁਣਨ ਲੱਗ ਗਿਆ, ਮੈਂ ਕਿਹਾ ਦੇਖਦੇ ਆ ਭਾਈ ਕੈਸੀ ਲਾਂਚਿੰਗ ਹੈ। ਉਹਨੇ ਹੁਣ ਆ ਗਏ ਉਹ ਬੀਜੇਪੀ ਦੇ ਕਾ- ਕਾਫੀ ਵੱਡੇ ਵੱਡੇ ਲੀਡਰ ਆ ਗਏ ਦਿੱਲੀ ਤੋਂ। ਉਹਨੇ ਬੋਲਣਾ ਸੀਗਾ ਵੀ ਮੇਰੇ ਡੈਡੀ ਨੇ ਇੱਕ ਸੌ ਚੁਤਾਲੀ ਕਰੋੜ ਰੁਪਈਆ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਖਰਚਿਆ, ਆਹ ਬੋਲਣਾ ਸੀ। ਉਹ ਕਹਿੰਦੀ ਮੇਰੇ ਡੈਡ ਨੇ ਇੱਕ ਸੌ ਚੁਤਾਲੀ ਕਰੋੜ ਰੁਪਏ ਬਿਊਟੀਫਿਕੇਸ਼ਨ ਤੇ ਖਰਚੇ। ਮੈਨੂੰ ਪਤਾ ਲੱਗ ਗਿਆ, ਮੈਨੂੰ ਸੌ ਤਾਂ ਕਹਿਣਾ ਹੁੰਦਾ, ਚੁਤਾਲੀ ਨਹੀਂ ਕਹਿਣਾ ਹੁੰਦਾ ਇਹਨੂੰ। ਉਹ ਤਾਂ ਸਿੱਖਣ, ਕਿਉਂਕਿ ਗਿਣਤੀ ਵੀ ਸੌ ਤੋਂ ਗਾਂਹ ਸ਼ੁਰੂ ਹੁੰਦੀ ਹੈ, ਇਹਨਾਂ ਨੂੰ ਕੀ ਪਤਾ ਥੱਲੇ ਉਣਹੱਤਰ, ਉਣਾਹਠ, ਉਨਾਸੀ ਵੀ ਹੁੰਦੇ ਆ। ਕੋਰੇ ਨੇ, ਕੋਰੇ ਨੇ। ਸ਼ੁਕਰ ਹੈ ਪ੍ਰਮਾਤਮਾ ਦਾ, ਛੇਤੀ ਖਹਿੜਾ ਛੁੱਟ ਗਿਆ, ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ।